ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੀ ਚਰਚਾ ਦਾ ਮੁੱਦਾ ਇੱਕ ਹੈਰਾਨੀਜਨਕ ਤੱਥ ਨੂੰ ਪੇਸ਼ ਕਰਦਾ ਹੈ।
ਉਹ ਕਿਵੇਂ? ਮਤਲਬ?
ਮਤਲਬ ਇਹ ਕਿ ਦਿੱਲੀ ਏਅਰਪੋਰਟ ਤੋਂ ਇੱਕ 21 ਸਾਲਾ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ।
ਉਹ ਕਿਉਂ?
ਕਾਰਨ ਜਾਣ ਕੇ ਹੈਰਾਨ ਰਹਿ ਜਾਵੋਗੇ।
ਜੀ, ਕੀ ਕਾਰਨ ਸੀ?
ਦਰਅਸਲ ਉਹ ਕੁੜੀ ਕੈਨੇਡਾ ਆਪਣੇ ਦੋਸਤਾਂ ਕੋਲ ਜਾਣਾ ਚਾਹੁੰਦੀ ਸੀ ਤੇ ਉਸ ਨੂੰ ਕਿਸੇ ਏਜੰਟ ਨੇ 20 ਲੱਖ ਰੁਪਏ ਵਿੱਚ ਜਾਅਲੀ ਪਾਸਪੋਰਟ ਫੜਾ ਦਿੱਤਾ।
ਇਹ ਗੱਲ ਦਾ ਪਤਾ ਕਿਵੇਂ ਲੱਗਾ?
ਪਤਾ ਤਾਂ ਏਅਰਪੋਰਟ ਅਧਿਕਾਰੀਆਂ ਨੂੰ ਉਦੋਂ ਲੱਗਾ ਜਦੋਂ ਉਸ ਕੁੜੀ ਦੀ ਜਾਂਚ ਪੜਤਾਲ ਹੋ ਰਹੀ ਸੀ। ਉਹਨਾਂ ਨੇ ਪਹਿਲਾਂ ਉਸ ਕੁੜੀ ਦਾ ਚਿਹਰਾ ਪਾਸਪੋਰਟ ਦੀ ਫੋਟੋ ਨਾਲ ਮਿਲਾਇਆ, ਪਰ ਫੋਟੋ ਮੈਚ ਨਹੀਂ ਹੋ ਰਹੀ ਸੀ।
ਫਿਰ?
ਫਿਰ ਉਹਨਾਂ ਨੂੰ ਲੱਗਿਆ ਸ਼ਾਇਦ ਪੁਰਾਣੀ ਫੋਟੋ ਹੋ ਸਕਦੀ ਹੈ, ਪਰ ਅਸਲ ਵਿੱਚ ਉਹ ਫੜੀ ਤਾਂ ਉਦੋਂ ਗਈ ਜਦੋਂ ਇਮੀਗ੍ਰੇਸ਼ਨ ਵਾਲਿਆਂ ਨੇ ਉਸ ਕੁੜੀ ਤੋਂ ਚੱਜ ਨਾਲ ਸਵਾਲ ਕੀਤੇ ਤੇ ਅਖੀਰ ਉਸ ਕੁੜੀ ਨੇ ਕਬੂਲ ਹੀ ਲਿਆ ਕਿ ਪਾਸਪੋਰਟ ਕਿਸੇ ਮੋਹਾਲੀ ਦੀ ਕੁੜੀ ਦਾ ਹੈ, ਜੋ ਪਿਛਲੇ ਦਿਨੀਂ ਗੁੰਮ ਹੋ ਗਿਆ ਸੀ। ਉਸ ਕੁੜੀ ਦਾ ਨਾਮ ਦਿਲਜੀਤ ਦੱਸਿਆ ਜਾ ਰਿਹਾ ਹੈ।
ਫਿਰ ਤਾਂ ਕੁੜੀ ਨੂੰ ਅਰੈਸਟ ਕਰ ਲਿਆ ਹੋਵੇਗਾ।
ਹੋਰ ਕੀ।
ਕੀ ਹੋ ਗਿਆ ਪੰਜਾਬੀਆਂ ਨੂੰ, ਕੈਨੇਡਾ ਜਾਣ ਲਈ ਆਪਣੀ ਜ਼ਿੰਦਗੀ ਤੱਕ ਦਾਅ ਤੇ ਲਾ ਦਿੰਦੇ ਨੇ।
ਜੀ, ਨਾਲੇ ਉੱਥੇ ਜਾ ਕੇ ਵੀ ਕੰਮ ਹੀ ਕਰਨਾ ਪੈਂਦਾ ਹੈ, ਵਿਹਲੇ ਰਹਿ ਕੇ ਉੱਥੇ ਤਾਂ ਬਿਲਕੁਲ ਨਹੀਂ ਸਰਨਾ। ਤੇ ਇੱਕ ਹੋਰ ਗੱਲ ਕਿ ਅਸੀਂ ਪੰਜਾਬ ਵਿੱਚ ਰਹਿ ਕੇ ਵੀ ਹੀਲੇ ਵਸੀਲੇ ਬਣਾ ਲਈਏ, ਮਤਲਬ ਮਿਹਨਤ ਕਰ ਲਈਏ, ਤਾਂ ਬਹੁਤ ਕੁਝ ਇੱਥੇ ਆਪਣੀ ਧਰਤੀ ਤੇ ਵੀ ਹੋ ਸਕਦਾ ਹੈ।
ਜੀ, ਉਹ ਤਾਂ ਹੈ, ਪਰ ਆਪਣੇ ਹਜੇ ਪਾਲਿਸੀਆਂ ਨਹੀਂ ਬਣ ਸਕੀਆਂ ਵਿਦੇਸ਼ੀ ਦੇਸ਼ਾਂ ਦੇ ਹਿਸਾਬ ਨਾਲ।
ਪਾਲਿਸੀ ਮੇਕਰਾਂ ਨੂੰ ਚਾਹੀਦਾ ਹੈ ਕਿ ਉਹ ਬੇਰੋਜ਼ਗਾਰੀ ਦੇ ਇਸ਼ੂ ਨੂੰ ਪਹਿਲਾਂ ਦੇ ਆਧਾਰ ਤੇ ਟੈਕਲ ਕਰਨ, ਕੋਈ ਵੱਖਰਾ ਨਿਵੇਕਲਾ ਉਪਰਾਲਾ ਕਰਨ, ਤਾਂ ਜੋ ਹਰ ਤਰ੍ਹਾਂ ਦੇ ਇਨਸਾਨ ਨੂੰ ਕੰਮ ਕਰਨ ਦਾ ਮੌਕਾ ਮਿਲ ਸਕੇ।
ਹਾਂਜੀ।
ਸਕਿੱਲ ਡਿਵੈਲਪਮੈਂਟ ਪ੍ਰੋਗਰਾਮ ਲਾਜ਼ਮੀ ਹੋਣੇ ਚਾਹੀਦੇ ਹਨ ਤੇ ਸਿੱਖਿਆ ਦਾ ਮਿਆਰ ਵੀ ਬਰਾਬਰਤਾ ਵਾਲਾ ਹੋਣਾ ਚਾਹੀਦਾ ਹੈ।
ਜੀ।
ਇਹ ਚੀਜ਼ਾਂ ਜੇ ਹੋ ਜਾਂਦੀਆਂ ਤਾਂ ਸਾਡੇ ਬੱਚਿਆਂ ਨੂੰ ਬਾਹਰ ਧੱਕੇ ਖਾਣ ਦੀ ਲੋੜ ਹੀ ਕਿਉਂ ਪੈਂਦੀ?
ਜੀ।
ਖੈਰ, ਇਹ ਸੀ ਅੱਜ ਦੀ ਖਬਰ ਤੇ ਇਸ ਤੋਂ ਅਸੀਂ ਇਹੀ ਸਿੱਖ ਸਕਦੇ ਹਾਂ ਕਿ ਸ਼ਾਰਟਕਟ ਲੈਣਾ ਰਿਸਕੀ ਹੀ ਸਾਬਤ ਹੁੰਦਾ ਹੈ। ਸੋ ਤੁਹਾਨੂੰ ਸਭ ਨੂੰ ਬੇਨਤੀ ਹੈ, ਆਪਣੀ ਜ਼ਿੰਦਗੀ ਦੀ ਕੀਮਤ ਨੂੰ ਸਮਝੋ। ਬਾਹਰ ਜਾਣ ਦੇ ਚੱਕਰਾਂ ਵਿੱਚ ਲਾਈਫ ਬਰਬਾਦ ਨਾ ਕਰੋ। ਉਹੀ ਸਮਾਂ ਇੱਥੇ ਰਹਿ ਕੇ ਕਿਤੇ ਹੋਰ ਇਨਵੈਸਟ ਕਰੋ।
ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ।
ਹੋਰ ਮਹੱਤਵਪੂਰਨ ਜਾਣਕਾਰੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।